ਦੇਖੋ, ਕਹਿੰਦੇ ਇੱਕ ਠੋਕ ਕੇ ਹੁਣ।
ਆ ਜਾਓ, ਆਓ ਸਰਪੰਚ ਸਾਹਿਬ, ਉੱਤੇ ਆ ਜਾਓ।
ਇਹਦਾ ਰੋਸ ਕਰੀ ਬੈਠੇ ਬਹੁਤ ਜ਼ਿਆਦਾ।
ਸੁਣੋ, ਇੱਕ ਗੱਲ ਹੈ, ਇਹਨਾਂ ਨੂੰ ਇੱਕ ਮਿੰਟ ਰੁਕੋ।
ਫਿਰ ਮਾੜੇ ਇਧਰ ਨੂੰ ਮਾੜਾ ਜਿਹਾ।
ਇਹ ਗੋਗਾ ਮੇੜੀ ਵਾਲੀ ਗਲੀ ਵਾਸਤੇ ਕਿੰਨੇ ਪੈਸੇ ਮਨਜ਼ੂਰ ਕੀਤੇ ਆਪਾਂ? ਸਾਢੇ ਬਾਰਾਂ ਲੱਖ ਰੁਪਏ ਇਸ ਗਲੀ ਦਾ ਮਨਜ਼ੂਰ ਹੋ ਗਿਆ। ਜੇ ਆਚਾਰ ਸੰਹਿਤਾ ਨਾ ਲੱਗਦੀ, ਦਸ ਦਿਨੋਂ ਨਾ ਲੱਗਦੀ, ਤਾਂ ਇਹਦਾ ਟੈਂਡਰ ਹੋ ਜਾਣਾ ਸੀ। ਇਹਦਾ ਪੈਸਾ ਮਨਜ਼ੂਰ ਕਰਾਤਾ।
ਮਾੜੇ ਪਿੱਛੇ ਹੋ ਯਾਰ। ਉਸ ਦਾ ਚੱਕਣਾ ਨਹੀਂ ਨਹੀਂ, ਜਨਤਾ ਲੈਣੀ ਹੈ।
ਔਰ ਦੂਜਾ, ਇਹਦੇ ਬਾਅਦ ਰਾਜ ਆਊਗਾ। ਵਾਹਿਗੁਰੂ ਪਰਮਾਤਮਾ ਤੁਹਾਡੇ ਸਦਕੇ ਜ਼ਰੂਰ ਤੁਹਾਡੇ ਆਸ਼ੀਰਵਾਦ ਨਾਲ ਰਾਜ ਆਊਗਾ। ਕਾਲਾਂਵਾਲੀ ਦਾ ਜਿਹੜਾ ਜੋਹੜ ਵਾਲਾ ਤੇ ਪਾਸਾ ਜਿਹੜਾ ਜੋਹੜ ਹੈ, ਉਹਦਾ ਕੋਈ ਹਾਲ ਨਹੀਂ ਹੈ। ਉਹਦੀ ਸਮੱਸਿਆ ਦੂਰ ਕਰਾਂਗੇ। ਗਲੀਆਂ ਨਾਲੀਆਂ ਇਹ ਜਿਹੜੀ ਹੈ, ਇਹ ਜਿਹੜੀ ਮੈਂ ਘੋਸ਼ਣਾ ਕੀਤੀ ਉਸ ਤੋਂ ਇਲਾਵਾ ਇਹ ਇਹ ਕੰਮ ਵੀ ਕਰਾਂਗੇ, ਠੀਕ ਹੈ? तो ਬਾਕੀ ਮੈਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬਹੁਤ ਬਹੁਤ ਧੰਨਵਾਦ।
ਜੀ। ਹੋਰ ਹੋਰ ਨਾ ਰਸ਼ ਬੜਾ।
ਹਾਂਜੀ ਵਿਧਾਇਕ ਜੀ, ਪਿੰਡਾਂ 'ਚ ਜਾ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ?
ਮੈਂ ਤਕਰੀਬਨ ਜਦੋਂ ਤੋਂ ਇਲੈਕਸ਼ਨ ਡਿਕਲੇਅਰ ਹੋਇਆ ਹੈ ਤੇ ਮੈਂ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ, ਮੈਂ ਲਗਾਤਾਰ ਆਪਣੇ ਮਿੱਤਰਾਂ ਦੋਸਤਾਂ ਨਾਲ, ਆਪਣੇ ਵਰਕਰਾਂ ਨਾਲ, ਆਪਣੇ ਮਿਲਣ ਵਾਲਿਆਂ ਨਾਲ, ਸਭ ਨਾਲ ਮੈਂ ਰਾਬਤਾ ਕਾਇਮ ਕੀਤਾ। ਪਿੰਡਾਂ 'ਚ ਵੀ ਮੈਂ ਗਿਆ। ਇੱਕ ਤਰਫਾ ਮਾਹੌਲ ਹੈ, ਕਾਂਗਰਸ ਦੇ ਹੱਕ 'ਚ ਮਾਹੌਲ ਹੈ ਔਰ ਮੈਂ ਜਿੱਥੋਂ ਤੱਕ ਕਹਿ ਸਕਦਾ, ਮੈਂ ਪੰਜੇ ਸੀਟਾਂ 'ਚ ਗਿਆ, ਇਹ ਸਰਸਾ ਜ਼ਿਲ੍ਹਾ ਦੀਆਂ ਪੰਜੇ ਸੀਟਾਂ ਜਿਹੜੀਆਂ ਉਹ ਕਾਂਗਰਸ ਦੀ ਝੋਲੀ 'ਚ ਪੈਣ ਵਾਲੀਆਂ।
ਲੋਕਾਂ ਦੀ ਕੋਈ ਕਿਸੇ ਤਰ੍ਹਾਂ ਦੀਆਂ ਕੋਈ ਨਾਰਾਜ਼ਗੀਆਂ ਆਉਂਦੀਆਂ, ਕਿਉਂਕਿ ਤੁਸੀਂ ਵੀ ਅਹ, ਪਹਿਲਾਂ ਸਰਕਾਰ 'ਚ ਰਹੇ ਹੋ ਔਰ ਮੌਕੇ ਦੇ ਜਿਹੜੇ ਉਮੀਦਵਾਰ ਆ ਉਹ ਵੀ ਵਿਧਾਇਕ ਰਹੇ ਆ, ਕੋਈ ਲੋਕਾਂ ਦੇ ਲਾਂਭੇ ਪਾਉਣ ਨੂੰ?
ਦੇਖੋ, ਨਾਰਾਜ਼ਗੀ ਤਾਂ ਦੇਖੋ ਕੁਛ ਨਾ ਕੁਛ ਤਾਂ ਇਸ ਤਰ੍ਹਾਂ ਹੁੰਦਾ ਹੈ ਵੀ ਕਈ ਵਾਰੀ ਮੈਂ ਸਰਕਾਰ 'ਚ ਰਿਹਾ, ਸਾਰੇ ਕੰਮ ਨਹੀਂ ਹੋ ਸਕਦੇ।
ਗੱਲ ਨੇਤਾ ਦੀ ਹੁੰਦੀ ਹੈ ਜਾਂ ਗੱਲ ਲੀਡਰ ਦੀ ਹੁੰਦੀ ਹੈ ਜਾਂ ਐਮਐਲਏ ਐਮਪੀ ਦੀ ਹੁੰਦੀ ਹੈ ਵੀ ਉਹ ਸਰਕਾਰ ਕੋਲੇ ਗੱਲ ਰੱਖਦਾ ਕਿ ਨਹੀਂ ਰੱਖਦਾ। ਅਸੀਂ ਆਪਣੇ ਵੱਲੋਂ ਸਰਕਾਰ ਕੋਲੇ ਗੱਲ ਰੱਖਣ 'ਚ ਕੋਈ ਕੁਤਾਹੀ ਨਹੀਂ ਵਰਤੀ, ਕੋਈ ਦੇਰੀ ਨਹੀਂ ਕੀਤੀ, ਕੋਈ ਕਮੀ ਪੇਸ਼ੀ ਨਹੀਂ ਰਹਿਣ ਦਿੱਤੀ। ਸਰਕਾਰ ਕੋਲੇ ਜੋ ਸਮੱਸਿਆਵਾਂ ਆਉਂਦੀਆਂ ਸੀ, ਚਾਹੇ ਪਬਲਿਕ ਦੀਆਂ, ਕਿਸਾਨ ਮਜ਼ਦੂਰ ਦੀਆਂ, ਪਿੰਡਾਂ ਦੀਆਂ, ਸ਼ਹਿਰਾਂ ਦੀਆਂ, ਜੋ ਸਮੱਸਿਆਵਾਂ ਆਉਂਦੀਆਂ ਸੀ, ਅਸੀਂ ਫਟਾਫਟ ਕਾਗਜ਼ ਲੈ ਕੇ ਆਪਣੀ ਗੱਡੀ ਤੇ ਆਪਦੇ ਕੋਲੋਂ ਬਣਾ ਕੇ ਸਾਰਾ ਕੁਝ, ਚਾਹੇ ਐਸਟੀਮੇਟ ਬਣਾਉਣੇ ਹੋਣ, ਚਾਹੇ ਕੋਈ ਐਪਲੀਕੇਸ਼ਨ ਲੈਣੀ ਹੋਵੇ, ਅਸੀਂ ਸੀਐਮ ਤੱਕ, ਸੀਐਮ ਸਾਹਿਬ ਤੱਕ ਪਹੁੰਚਾਉਂਦੇ ਰਹੇ ਹਾਂ। ਇਹ ਸਾਡਾ ਕੰਮ ਸੀਗਾ। ਅਸੀਂ ਜਿਹੜੀ ਵਕਾਲਤ ਕੀਤੀ ਆਪਦੇ ਹਲਕੇ ਦੀ, ਆਪਦੇ ਲੋਕਾਂ ਦੀ, ਉਹ ਪੂਰੇ ਜ਼ੋਰ ਸ਼ੋਰ ਨਾਲ ਕੀਤੀ ਹੈ। ਪਰ ਫਿਰ ਵੀ ਕੋਈ ਨਾ ਕੋਈ ਕੰਮ ਕਰਦਿਆਂ 'ਚ ਕੋਈ ਕਮੀ ਪੇਸ਼ੀ, ਸਾਰੇ ਕੰਮ ਪੂਰੇ ਨਹੀਂ ਹੋ ਸਕਦੇ, ਉਹ ਥੋੜ੍ਹੀ ਬਹੁਤੀ ਰਹਿ ਜਾਂਦੀ ਹੈ। ਉਹ ਵੀ ਆਪਣਾ ਸਮਝ ਕੇ ਸਾਨੂੰ ਉਲਾਂਭਾ ਨਹੀਂ ਦਿੰਦੇ, ਆਪਣਾ ਸਮਝ ਕੇ ਥੋੜ੍ਹੀ ਜਿਹੀ ਗੱਲ ਕਰਦੇ ਨੇ, ਅਸੀਂ ਉਹਨਾਂ ਦੀ ਗੱਲ ਸੁਣਦੇ ਹਾਂ।
ਇੱਕ ਵਿਧਾਇਕ ਸਾਹਿਬ, ਤੁਸੀਂ ਲੰਮੇ ਸਮੇਂ ਤੋਂ ਰਾਜਨੀਤੀ ਵਿੱਚੋਂ ਵਿਧਾਇਕ ਵੀ ਰਹੇ ਹੋ, ਐਸਜੀਪੀਸੀ ਵਿੱਚ ਵੀ ਰਹੇ ਹੋਏ ਹੋ, ਤਾਂ ਕਿ ਜਿਹੜਾ ਵਿਰੋਧੀਆਂ ਵੱਲੋਂ ਜਾਂ ਹੋਰ ਜਨਤਾ ਵੱਲੋਂ ਇੱਕ ਸਿੱਖ ਚਿਹਰੇ ਨੂੰ ਲੈ ਕੇ ਕਾਂਗਰਸ ਦੇ ਦੋਸ਼ ਲਾਇਆ ਜਾਂਦਾ ਸੀਗਾ, ਕਿ ਤੁਹਾਨੂੰ ਵੀ ਲੱਗਦਾ ਤੁਹਾਡੇ ਆਉਣ ਨਾਲ ਇੱਕ ਸਿੱਖ ਚਿਹਰੇ ਦਾ ਇਹਨਾਂ ਨੂੰ ਵੀ ਜ਼ਿਆਦਾ ਰਿਸਪੌਂਸ ਮਿਲਣ ਜਾ ਰਿਹਾ ਸ਼ੀਸ਼ਪਾਲ ਕੇਹਰਵਾਲਾ ਵਿਧਾਇਕ?
ਦੇਖੋ, ਇਹ ਜਿਹੜਾ ਸਾਡਾ ਪੰਜਾਬੀ ਏਰੀਆ ਹੈ, ਇਹਦੇ ਵਿੱਚ ਸਿੱਖ ਚਿਹਰੇ, ਮੈਂ ਨਹੀਂ ਕਹਿੰਦਾ ਮੈਂ ਇਕੱਲਾ ਹੀ ਹਾਂ, ਬਹੁਤ ਸਾਰੇ ਨੇ। ਗੱਲ ਕਰਨ ਦੀ, ਗੱਲ ਕੰਮ ਕਰਨ ਦੀ ਅਲੱਗ-ਅਲੱਗ, ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਆਦਤ ਹੁੰਦੀ ਹੈ, ਕੋਈ ਕਿਸੇ ਤਰ੍ਹਾਂ ਦੀ ਆਦਤ ਹੁੰਦੀ ਹੈ। ਮੈਂ ਆਪਣੇ ਤਰੀਕੇ ਦੇ ਨਾਲ ਜਿਹੜਾ ਕਿ ਉਹ ਸਰਦਾਰਾਂ 'ਚ, ਸਿੱਖ ਬੈਲਟ 'ਚ, ਪੰਜਾਬੀਆਂ 'ਚ ਆਪਣੀ ਗੱਲ ਰੱਖਦਾ ਰਿਹਾ, ਕਿਉਂਕਿ ਮੈਂ ਇੱਕ ਆਪ ਖੁਦ ਭਾਵੇਂ ਸਿੱਖ ਹਾਂ ਔਰ ਸਿੱਖਾਂ ਦੀ ਗੱਲ ਪਹਿਲ ਦੇ ਆਧਾਰ 'ਤੇ ਰੱਖੀ ਹੈ, ਪਰ ਮੈਂ ਗੁਰੂ ਗੋਬਿੰਦ ਸਿੰਘ ਦਾ ਉਹ ਸ਼ਬਦ ਵੀ ਹਮੇਸ਼ਾ ਯਾਦ ਰੱਖਦਾ, ਮਾਨਸ ਕੀ ਜਾਤ ਸਭ ਹੈ ਇੱਕ ਹੈ ਪਹਿਚਾਨਬੋ। ਤਾਂ ਸਭ ਨੂੰ ਇੱਕ ਰੱਖ ਕੇ ਇਸ ਹਲਕੇ ਦੇ ਵਿੱਚ ਵਿਚਰਦਾ ਰਿਹਾ। ਜਿੱਥੋਂ ਤੱਕ ਪਾਰਟੀਆਂ ਦੀ ਗੱਲ ਹੈ, ਪਾਰਟੀਆਂ ਤਾਂ ਕੋਈ ਕੋਈ ਸਾਫ਼ ਛਵੀ ਦਾ ਬੰਦਾ ਹੈ, ਕੰਮ ਕਰਨ ਵਾਲਾ ਹੈ, ਮਿਹਨਤੀ ਹੈ, ਔਰ ਸਾਰੀਆਂ ਪਾਰਟੀਆਂ ਪਿਆਰ ਕਰਦੀਆਂ। ਅਸੀਂ ਤਾਂ ਪੰਜ ਸਾਲ ਭਾਰਤੀ ਜਨਤਾ ਪਾਰਟੀ 'ਚ ਵੀ ਮੈਂ ਆਪਣੇ ਵੱਲੋਂ ਤਨਦੇਹੀ ਨਾਲ, ਆਪਣੇ ਤਨ ਮਨ ਧਨ ਨਾਲ ਪਾਰਟੀ ਦੀ ਸੇਵਾ ਕੀਤੀ ਸੀ, ਤਾਂ ਅੱਜ ਮੈਂ ਕਾਂਗਰਸ ਦੇ ਵਿੱਚ ਇਹ ਸੇਵਾ ਨਿਭਾ ਰਿਹਾ।
ਕਾਲਾਂਵਾਲੀ ਦਾ ਪਹਿਲਾ ਇਤਿਹਾਸ ਰਿਹਾ ਜੀ, ਜਦੋਂ ਵੀ ਸਰਕਾਰ ਬਣਦੀ ਹੈ ਆਪੋਜੀਟ ਜਿਹੜਾ ਦੂਜੇ ਪੱਖ ਦਾ ਇੱਥੇ ਵਿਧਾਇਕ ਬਣਦਾ ਰਿਹਾ, ਐਤਕੀ ਕੀ ਉਮੀਦਾਂ?
ਮੈਨੂੰ ਲੱਗਦਾ ਐਤਕੀ ਇਹ ਜਿਹੜਾ ਲੜੀ ਟੁੱਟੂਗੀ ਤੇ ਸੱਤਾ ਜਿਹੜੀ ਹੈ ਉਹ ਕਾਂਗਰਸ ਦੀ ਆਉਣ ਵਾਲੀ ਹੈ ਤੇ ਸੱਤਾ ਪਕਸ਼ ਦਾ ਇੱਥੋਂ ਵਿਧਾਇਕ ਬਣਨ ਵਾਲਾ ਹੈ। ਮੈਨੂੰ ਇਸ ਗੱਲ ਦੀ ਖੁਸ਼ੀ ਹੋਊਗੀ, ਚਾਹੇ ਮੈਂ ਨਹੀਂ ਬਣਿਆ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸੱਤਾ ਵੀ ਕਾਂਗਰਸ ਦੀ ਤੇ ਸੱਤਾ ਪਕਸ਼ ਦਾ ਵਿਧਾਇਕ ਇੱਥੋਂ ਬਣ ਕੇ ਜਾਊ, ਤਾਂ ਮੇਰੇ ਹਲਕੇ ਦੇ ਲੋਕਾਂ ਦੇ ਬਹੁਤ ਸਾਰੇ ਰੁਕੇ ਹੋਏ ਕੰਮ, ਚਾਹੇ ਉਹ ਨਸ਼ੇ ਦੀ ਮਾਰ ਹੈ, ਚਾਹੇ ਉਹ ਬੇਰੁਜ਼ਗਾਰੀ ਹੈ, ਚਾਹੇ ਕੋਈ ਹੋਰ ਛੋਟੇ-ਮੋਟੇ ਕੰਮ ਹੈ। ਸਾਡੀ ਜਿਹੜੀ ਹੈ ਇੱਥੋਂ ਖਾਸ ਕਰਕੇ ਸਬ ਡਿਵੀਜ਼ਨ ਦੀ ਡਿਮਾਂਡ ਸੀ ਕਾਫੀ ਟਾਈਮ ਦੀ, ਇੱਥੋਂ ਦੀ ਬਿਲਡਿੰਗ ਨਹੀਂ ਤਿਆਰ ਹੋਈ। ਮੈਂ ਦਸ ਸਾਲ ਲਗਾਤਾਰ ਚੱਲਦਾ ਵੀ ਰਿਹਾ, ਚਾਹੇ ਆਪੋਜੀਸ਼ਨ 'ਚ ਰਿਹਾ, ਫਿਰ ਵੀ ਮੈਂ ਇਹ ਮੰਗ ਉਠਾਉਂਦਾ ਰਿਹਾ।
ਸੱਤਾ ਪੱਖ 'ਚ ਰਿਹਾ, ਫਿਰ ਵੀ ਮੈਂ ਮੰਗ ਉਠਾਈ, ਸਰਕਾਰ ਨੇ ਉਹ ਅਜੇ ਪੂਰੀ ਨਹੀਂ ਕੀਤੀ। ਤੇ ਮੈਨੂੰ ਖੁਸ਼ੀ ਇਸ ਗੱਲ ਦੀ ਵੀ ਇੱਥੋਂ ਦਾ ਜਿਹੜਾ ਵਿਧਾਇਕ ਸ਼ੀਸ਼ਪਾਲ ਜੀ ਬਣ ਕੇ ਜਾਣਗੇ, ਸੱਤਾ ਦੇ ਵਿੱਚ ਸ਼ਾਮਲ ਹੋਣਗੇ, ਤਾਂ ਜਿਹੜੇ ਇੱਥੋਂ ਰੁਕੇ ਹੋਏ ਕੰਮ ਨੇ, ਕੁਝ ਵੱਡੇ ਕੰਮ ਨੇ, ਉਹ ਇੱਥੋਂ ਜ਼ਰੂਰ ਇਸ ਹਲਕੇ ਦੇ ਹੋਣਗੇ। ਇਹ ਹਲਕੇ ਦੇ ਲੋਕ ਮਨ ਬਣਾ ਚੁੱਕੇ ਆ ਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ।